ਪੁਰੀਆ gopi ਹੈ, ਕਾਲਵਾਂ ਦਾ ਹਰਪਾਲ ਹੈ, ਆ ਫਤਾਹਪੁਰੀਆ, ਇਹਦੀ ਚਰਚਾ ਬੜੀ ਹੈ, ਇਹਦੀ ਚੜ੍ਹਾਈ ਬੜੀ ਹੈ। ਇਹ ਚੱਲ ਅਮਰਤਾ, ਚੱਲ ਅਮਰਤਾ, ਚੱਲ ਅਮਰਤਾ, ਚੱਲ ਅਮਰਤਾ, ਚੱਲ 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 ਚੱਲ, ਪਰ ਫਤਾਹਪੁਰੀਆ ਲੈ ਗਿਆ ਖਿੱਚ ਕੇ। ਉਹ ਤਾੜੀਆਂ ਵੱਜ ਗਈਆਂ ਆਪ ਮਹਾਰੇ, ਉਹ ਤਾੜੀਆਂ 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 ਹੀਰਿਆ ਆ।
ਆਓ ਗੱਗੋ ਬੂਹੇ ਪਿੰਡ ਵਾਲਾ, ਇਹਦੇ ਪਿੰਡ ਜਾ ਕੇ ਕਹਿੰਦੇ ਵੱਡੇ ਕੱਪ ਨਾਲ ਵੱਡਾ ਸਨਮਾਨ ਮਿੰਟੂ ਨੰਬਰਦਾਰ ਰਾਣੀ ਵਾਲਾ ਕੈਨੇਡਾ ਵਾਲੇ ਭਰਾ ਨੇ ਕੀਤਾ। ਪਰ ਤੱਕਦੇ ਖੇਡ ਮੈਦਾਨ 'ਚ ਖਾਨ ਕਹਿੰਦੇ ਭੈਣੀ ਵਾਲਾ, ਮੈਨੂੰ ਲੱਗਦਾ ਖਾਨ ਭੈਣੀ ਵਾਲਾ ਗੱਡ ਗਿਆ ਖੁੱਚ ਦੇ ਵਿੱਚ ਟੋਪੀ ਵਾਲਾ ਕਿੱਲ। ਆਓ ਖੁੱਚ ਪੱਟਣੀ ਕਬੱਡੀ ਵਿੱਚ ਲਾਉਣੀ ਬੜੀ ਔਖੀ ਢਾਂਗ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਕਿ ਖਾ ਕੇ ਖੁਰਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ। ਤੇ ਫੋੜ ਜਿੱਤਿਆ, ਬੁਲਟ ਜਿੱਤਿਆ, ਪਰ ਤੱਕਦੇ ਕੌਣ ਹੈ? ਠੱਠੀਆਂ ਵਾਲਾ ਹੀਰਾ ਕਹਿੰਦਾ ਵੀ ਡਬਲ ਟੱਚ ਦੇ ਇਸ਼ਾਰੇ ਐ ਤੇ ਪੁਆਇੰਟ।
ਵੀਰ ਅਵਤਾਰ ਹੋਣੀ ਪੁੱਜੇ ਹੋਏ ਆ, ਹਰਜੋਤ ਸਰਹਾਲੀ ਵਾਲਾ ਨਾਲ ਕਮਲ ਸੋਫਤੀ ਸਰਹਾਲੀ ਵਾਲੇ ਭਰਾ 500। ਬੱਲੇ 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 ਬੱਲੇ, ਆ ਮੇਲਾ ਗੂੰਜ ਉੱਠਿਆ ਆ ਮੇਲਾ।
ਆਓ ਜ਼ੋਰ ਫਰੰਦੀਪੁਰੀਆ ਇੱਕੋ ਹੀ 5000 ਦਾ, ਫਤਾਹਪੁਰੀਆ ਇੱਕ ਰਹਿ ਗਿਆ 3000 ਮਿਲ ਜਾਣਾ। ਆਓ ਫਤਾਹਪੁਰੀਆ ਇੱਕ ਰਹਿ ਗਿਆ 3000 ਮਿਲ ਜਾਣਾ। ਉਧਰ ਸਾਡੇ ਸਰਦਾਰ ਹਰਵੰਤ ਸਿੰਘ ਜੀ ਥਾਣੇਦਾਰ ਸਾਹਿਬ ਜਿਨ੍ਹਾਂ ਦੇ ਖੇਡ ਮੈਦਾਨ ਨਾਲ ਧਿਆਨ ਕਰੋ। ਉਧਰ ਤੱਕ ਦੇ ਖਾਨ ਦਾ ਇੱਕੋ ਜੱਫਾ 2000 ਦਾ। USA ਵਾਲੇ ਵੀਰ ਕਹਿੰਦੇ ਵੀ ਖਾਨ ਦਾ ਇੱਕੋ ਜੱਫਾ 2000 ਦਾ, ਖਾਨ 2000, ਉਹ ਖਾਨ 2000, ਖਾਨ ਦਾ ਜੱਫਾ 2000, 2000, 2001, 2002, 2003।
ਬੱਲੇ ਬੱਲੇ ਬੱਲੇ।
ਹੋ ਗਿਆ ਫਰੰਦੀਪੁਰੀਆ 10,000, 10,000, ਫਰੰਦੀਪੁਰੀਆ 10,000, 10,000, 10,000, 10,000।
gopi gopi ਫਰੰਦੀਪੁਰਗਾ ਫਰੰਦੀਪੁਰਗਾ ਫਰੰਦੀਪੁਰਗਾ
ਇਹ ਆ ਇੱਕੋ ਹੀ 10,000 ਦੀ, ਇੱਕੋ ਹੀ 10,000 ਦੀ ਪੈਂਦੀ ਰੇਡ ਫਤਾਹਪੁਰੀਆ ਫੜਕਾ ਤਿਆਰੀ ਏਕਮ 5000 ਆ, ਪਰ gopi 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 frandipuria frandipuria, ਏ ਫਰੰਦੀਪੁਰੀਆ ਫਰੰਦੀਪੁਰੀਆ।
ਫਰੰਦੀਪੁਰਗਾ ਫਰੰਦੀਪੁਰਗਾ ਫਰੰਦੀਪੁਰਗਾ।
ਇਹ ਇੱਥੇ ਰੱਖੋ। ਜਗਰੂਪ ਸਿੰਘ ਜੀ ਜੱਲੋਕੇ ਬਲਾਕ ਪ੍ਰਧਾਨ ਤੇ ਤਜਿੰਦਰ ਤਲਵੰਡੀ। ਏ ਫਰੰਦੀਪੁਰੀਆ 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 ਤੇ ਦੀਪ ਦਬੁਰਜੀ ਪਿੰਡ ਵਾਲਾ। ਪੁਆਇੰਟ ਕਹਿੰਦੇ ਧਾਵੀ ਰੇਸੇ ਖਾਨ ਸਾਹਿਬ, ਸੁਖਦੀਪ ਨੰਬਰਦਾਰ, ਗੋਪੀ ਸਪੇਨ ਤੇ ਗੁਰਸ਼ਰਨ ਨੰਬਰਦਾਰ। ਹੇ ਏਕਮ ਏਕਮ ਫਤਾਹਪੁਰੀਆ ਫਤਾਹਪੁਰੀਆ ਫਤਾਹਪੁਰੀਆ।
ਹੇ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖ ਓਏ।
ਉਧਰ ਬਹੁਤ ਵੱਡਾ ਧੰਨਵਾਦ ਦਿਲਬਾਗ ਸਿੰਘ ਜੀ, ਚੇਅਰਮੈਨ ਰੱਤਾ ਕੁੱਤਾ, ਬਹੁਤ ਵੱਡਾ ਸਤਿਕਾਰ।
ਬਾਈ ਜੀ, ਲਵ ਵੀਰ ਜੀ।
ਲਾਲਜੀਤ ਸਿੰਘ ਭੁੱਲਰ ਦੀ ਪੂਰੀ ਕੈਬਨਿਟ ਟੀਮ ਸਾਡੇ ਦਰਮਿਆਨ ਪਹੁੰਚੀ, ਉਹਨਾਂ ਦਾ ਬਹੁਤ ਵੱਡਾ ਸਤਿਕਾਰ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਗਰਾਊਂਡ ਕਲੀਅਰ ਕਰ ਦਈਏ।
ਉਹ ਲਵ ਬਾਈ ਲਵ ਜੀ, ਲਵ USA, Jagir Singh ji USA ਬਾਈ ਜੀ।
ਕਲੀਅਰ ਕਰ ਦਈਏ, ਜ਼ਰੂਰ ਗਰਾਊਂਡ ਕਲੀਅਰ ਕਰ ਦਈਏ।
ਲਵ USA ਏਕਮ ਦਾ ਕੋਈ ਗੱਲ ਨਹੀਂ ਯਾਰ ਉਹ।